ਹਾਂ ਜੀ ਸਾਹਿਬ ਅਸੀਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਕਿ ਇੱਥੇ ਠੱਕਾ ਬਸਤੀ ਹੈ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਕਰੋੜਾਂ ਦੀ ਇਹ ਤੁਹਾਡੀ ਹੈ ਹਾਂ ਜੀ ਆਜ਼ਾਦੀ ਤੋਂ ਐਸੀ ਤੁਸੀਂ ਹੈ ਨਹੀਂ ਤੇ ਮੈਂ ਪਿੱਛੇ ਤੁਹਾਡੀ ਗੱਲ ਕਰਕੇ ਆਇਆ ਹਾਂ ਉੱਥੇ ਖੜ ਕੇ ਐਸ ਡੀ ਐਮ ਵੀ ਸੀ ਇਹ ਅਫਸਰ ਵੀ ਸੀ ਗੱਲ ਇਹ ਹੈ ਕਿ ਸਦਾ ਤੁਸੀਂ ਅੰਦਰ ਦਰਿਆਦੇ ਰਹਿ ਨਹੀਂ ਸਕਦੇ ਇਹੀ ਹੈ ਜੀ ਐਸੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਬਾਹਰ ਜਗ੍ਹਾ ਦੇ ਦਈਏ ਬਿਲਕੁਲ ਜੀ ਇਹ ਨਾਲ ਘਰ ਬਣਾਉਣ ਨੂੰ ਪੈਸੇ ਬਿਲਕੁਲ ਮੈਂ ਇਹਦੀ ਪੇਰਵਾਹੀ ਕਰਾਂਗਾ ਠੀਕ ਹੈ ਸਰ ਮੈਂ ਹੁਣ ਵੀ ਉੱਥੇ ਗੱਲ ਕਰਕੇ ਆਇਆ ਹਾਂ ਕੱਲ ਨੂੰ ਹੀ ਤੁਹਾਡੀ ਗੱਲ ਟੀਸੀ ਨਾਲ ਕਰਾਂਗਾ ਐਥੇ ਤੁਹਾਨੂੰ ਹੋਰ ਜਗ੍ਹਾ ਦਗਾਉਣੇ ਕਿੰਨੇ ਕਿੰਨੇ ਮਰਲੇ ਜਗ੍ਹਾ ਚਾਹੀਦੀ ਆ ਪੰਜ-ਪੰਜ ਜੋ ਕਾਨੂੰਨ ਦਾ ਜੋ ਸਰਕਾਰ ਦਾ ਤੁਸੀਂ ਬਿਲਕੁਲ ਜਾਇਜ਼ ਕਹਿ ਰਹੇ ਪੰਜ-ਪੰਜ ਮਰਲੇ ਤੁਹਾਨੂੰ ਜਗ੍ਹਾ ਦਗਾਉਣੇ ਠੱਟੂ ਘੱਟੇ ਨਾ ਕੋਈ ਚੰਗੀ ਜਗ੍ਹਾ ਹੋਵੇ ਇਹ ਸਾਰੇ ਜਿਹੜੇ ਦਰਿਆ ਦੇ ਵਿੱਚ ਪਾਣੀ ਚ ਹੁਣ ਡੁੱਬੇ ਵੀ ਕਰ ਤੁਹਾਡੇ ਆ ਸਾਰੇ ਨੀਆਂ ਵੀ ਮੀਆਂ ਦੇ ਉਖੜ ਜਾਂਦੇ ਮੈਨਾਂ ਤਾਂ ਇਹ ਦੱਸੋ ਵੀ ਕੋਈ ਰਾਸ਼ਨ ਪਾਣੀ ਦੀ ਕਿਸੇ ਤਰ੍ਹਾਂ ਦੀ ਘਾਟ ਤਾਂ ਨਹੀਂ ਹੈ ਨਹੀਂ ਐਸੀ ਭੇਜ ਦਿੰਦੇ ਸਾਰੇ ਤੇਰੇ ਆ ਜੀ ਬਸ ਤਾਂ ਦੂਸਰੀ ਗੱਲ ਇਹ ਆ ਕਿ ਮੈਂ ਕੱਲ ਨੂੰ ਡੀਸੀ ਨਾਲ ਮੀਟਿੰਗ ਰੱਖੀ ਹੈ ਤੁਹਾਨੂੰ 5-5 ਮਰਲੇ ਦੇ ਬਾਹਰ ਪਲਾਟ ਰਹੋਂਦੇ ਕਿਤੇ ਚੰਗੀ ਜਗ੍ਹਾ ਜਿੱਥੇ ਤੁਸੀਂ ਫੇਰ ਨਾ ਤੁਹਾਨੂੰ ਜਾੜਨਾ ਪਵੇ ਤੁਸੀਂ ਉੱਥੇ ਆਪਣੇ ਸਾਰੇ ਕਿ ਤੁਹਾਡੇ ਧਿਆਨ ਛੋੜ ਕਰ ਦिए ਕਿਉਂਕਿ ਤੁਸੀਂ ਸਾਡੀ ਗੱਲ ਗਾਂ ਰੱਖਣੀ ਜਦੋਂ 23 ਦੇ ਵਿੱਚ ਸਾਰਾ ਪਿੰਡ ਹੀ ਰੁੜ ਗਿਆ ਸੀ ਜੀ 80 90 ਘਰ ਨਹੀਂ ਆ ਤੋ ਚੱਕੇ ਗਏ ਉਸ ਤੋਂ ਬਾਅਦ ਸਾਨੂੰ ਨੱਲ ਮੰਡੀ 'ਚ ਬੈਠਣ ਨੂੰ ਜਗ੍ਹਾ ਦੇ ਦਿੱਤੀ ਉੱਥੇ ਸਾਡੇ ਦੋ ਨੌਜਵਾਨ ਜਿਹੜੇ ਪਾਣੀ 'ਚ ਡੁੱਬ ਗਏ ਸੀ ਉਸ ਤੋਂ ਬਾਅਦ ਇੱਕ ਇੱਕ ਦੱਸਿਆ ਉੱਥੇ ਉਹਨਾਂ ਨੇ ਸਰ ਉਸ ਤੋਂ ਬਾਅਦ ਸਾਨੂੰ ਅਫਸਰਾਂ ਨੇ ਨਾਲ ਹੀ ਆ ਕੇ ਡੀਐਸਪੀ ਐਸਐਚਓ ਐਸਡੀਐਮ ਤਹਿਸੀਲਦਾਰ ਇਹਨਾਂ ਨੇ ਸਾਨੂੰ ਨਾਲ ਲਿਆ ਕੇ ਜਮਸ਼ੀਰ ਪਿੰਡ ਸੀਗਾ ਲਾਗੇ ਉੱਥੇ ਸਾਨੂੰ ਜਿਹੜੀ ਜਗ੍ਹਾ ਦਿੱਤੀ ਜੀ ਵੀ ਆਹ ਜ਼ਮੀਨ ਤੁਹਾਡੀ ਆ ਇੱਥੇ ਤੁਸੀਂ ਸਵੇਰੇ ਆ ਕੇ ਪੰਜ ਪੰਜ ਮਰਲੇ ਤੁਹਾਨੂੰ ਪਲਾਟ ਦਿੱਤੇ ਜਾਣਗੇ ਜਦੋਂ ਸਸਕਾਰ ਕਰਤਾ ਜੀ ਉਹਦੀ ਵੀਡੀਓ ਆ ਜਦੋਂ ਸਸਕਾਰ ਕਰਦਾ ਸਾਰਾ ਪ੍ਰਸ਼ਾਸਨ ਮੰਨ ਕੇ ਬਾਦ ਵਿੱਚ ਮੁੱਕ ਗਿਆ ਇਹ ਗਰੀਬਾਂ ਨਾਲ ਹਮੇਸ਼ਾ ਹੀ ਝੋਕਾ ਹੁੰਦਾ ਹੈ ਇਹ ਜਿਹੜੀ ਸਰਕਾਰ ਮੈਂ ਤੁਹਾਡੇ ਤੋਂ ਪਹਿਲਾਂ ਦੱਸਦਾ ਮੈਂ ਕਹਾਂ ਇਹਨਾਂ ਨੇ ਜਦੋਂ ਮੁੱਖ ਮੰਤਰੀ ਸੀ ਇਹਨਾਂ ਨੇ ਤਾਂ ਸੀਲਿੰਗ ਐ ਕਿ ਟਵੀ ਕਰਦਾ ਸੀ ਜੇ ਆਪਣੀ ਮੈਂ ਤਾਂ ਕਰਿਆ ਸੀ ਕਿ ਪੰਜ ਪੰਜ ਮਰਲੇ ਤੁਹਾਨੂੰ ਸਭ ਨੂੰ ਮਿਲਣ ਇਹਨਾਂ ਨੇ ਉਹ ਕੰਮ ਰੋਕਿਆ ਵਾ ਪਰ ਵੱਡਾ ਦਾ ਜਾਇਜ਼ ਗੱਲ ਹੈ ਕਿ ਤੁਹਾਡੇ ਅੰਦਰ ਘਰ ਹੈ ਉਹਨੂੰ ਇੱਥੇ ਤੇ ਜੇ ਪੱਟਣਾ ਹੈ ਤਾਂ ਤੁਹਾਨੂੰ ਘਰ ਦੇ ਦੇਣਾ ਚਾਹੀਦਾ ਹੈ ਕੁਦੋਂ ਗੁਜ਼ਾਰਾ ਨਹੀਂ ਹੈਗਾ ਜੀ ਫਿਕਰ ਨਾ ਕਰੋ ਤੁਹਾਡਾ ਮੈਂ ਕਰੂੰਗਾ ਇਹ ਸਾਰਾ ਮੈਂ ਕਰੂੰਗਾ ਨਾ ਹਰ ਸਾਲ ਹੀ ਜੀ ਇਹ ਦਰਿਆ ਦੇ ਪਰਲੇ ਬੰਨੇ ਆ ਨਾ ਬੰਨਦੇ ਇਹ ਹਰ ਸਾਲ ਥੋੜਾ ਵੀ ਦਰਿਆ ਓਵਰਲੋਡ ਹੁੰਦਾ ਤਾਂ ਵੀ ਇਹ ਘਰ ਦੇ ਦੇਣਾ ਚਾਹੀਦਾ ਹੈ ਅੱਜ ਮੈਂ ਹੈਗਾ ਐਮਪੀ ਹਾਂ ਜੀ ਜਿੰਨਾ ਮੇਰਾ ਜੋਰ ਹੈ ਮੈਂ ਚਲਾਉਂਗਾ ਬਿਲਕੁਲ ਜੀ ਬਿਲਕੁਲ ਤੇ ਜੇ ਨਹੀਂ ਤਾਂ ਡੇਢ ਸਾਲ ਕੱਢ ਲੋ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ ਤੁਹਾਨੂੰ ਘਰ ਜੇ ਨਵੇਂ ਨਾਂ ਦਿੱਤੇ ਨਾ ਤਾਂ ਮੈਨੂੰ ਫੜ ਲਿਓ ਤੁਸੀਂ ਸਰ ਮਾੜਾ ਹੱਲਾ ਮਾਰੋ ਬਾਕੀ ਅਸੀਂ ਪੂਰਾ ਹੱਲਾ ਮਾਰਾਂਗਾ ਪੂਰਾ ਤੁਹਾਨੂੰ 5 ਮਰਲੇ ਇਹ ਕਿ ਤੁਹਾਨੂੰ ਗਾੜੀਆਂ ਚ ਲੈਣ ਗੈਸ ਚੱਲੇ ਬੰਦੇ ਸਾਨੂੰ ਬੇੜੀ ਨਹੀਂ ਸਾਨੂੰ ਮਿਲੀ ਸੀ ਉਹ ਐਸ.ਡੀ.ਮ. ਮੈਡਮ ਕਿੱਧਰ ਹੈ ਬੇੜੀ ਚਾਹੀਦੀ ਹੈ ਇੰਸਪੈਕਟਰ ਸਾਹਿਬ ਇਹਨਾਂ ਨੂੰ ਇੱਕ ਇੱਕ ਗੱਲ ਕਰਨ ਦਿਓ ਖੇਤੀ ਦਾ ਦੋ ਲੈਣ ਨੂੰ ਬੇੜੀ ਦੇ ਦਿਓ ਇਹਨਾਂ ਨੂੰ ਇੱਕ ਮਿੰਟ ਇਹਨਾਂ ਨੂੰ ਇੱਕ ਬੇੜੀ ਦੇ ਦਿਓ ਠੀਕ ਹੈ ਠੀਕ ਹੈ ਹੈਗਾ ਤੁਹਾਡੇ ਕੋਲ ਬੈਂਕ ਜਾਮ ਦਰਵਾ ਦਿੰਨਾ ਸਰ ਮੈਡਮ ਕਿ ਇਹ ਕਰਾਣੇ ਕਰਾਣੇ